ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਰਾਬੀਆ ਨਾ ਕਿਸੇ ਸਭਾ ਦੇ ਵਿੱਚ ਗਈ, ਉੱਥੇ ਬੈਠੇ ਇੱਕ ਤੋਂ ਇੱਕ ਧਨੰਤਰ ਕਹਾਉਣ ਵਾਲੇ ਵਿਦਵਾਨ ਬੈਠੇ, ਸਿਆਣੇ ਬੈਠੇ, ਪੀਰ ਬੈਠੇ, ਫਕੀਰ ਬੈਠੇ, ਤੇ ਉਹ ਦਲੀਲਾਂ ਦੇਣ ਜੀ ਰੱਬ ਹੈਗਾ ਆ। ਕੋਈ ਕਵੇ ਜੀ ਆਹ ਦਲੀਲ ਏ, ਕੋਈ ਆਖੇ ਜੀ ਆਹ ਆ, ਕੋਈ ਆਖੇ ਆਹ ਆ। ਰਾਬੀਆ ਉੱਥੇ ਬੈਠੀ ਤੇ ਉੱਚੀ ਉੱਚੀ ਹੱਸਣ ਲੱਗ ਪਈ। ਜਦੋਂ ਉੱਚੀ ਉੱਚੀ ਹੱਸਣ ਲੱਗ ਪਈ ਤੇ ਇੱਕ ਨੇ ਹਿੰਮਤ ਜਿਹੀ ਕੀਤੀ, ਕਿਉਂਕਿ ਰਾਬੀਆ ਦਾ ਸਤਿਕਾਰ ਬਹੁਤ ਕਰਦੇ ਸਨ, ਕਿਉਂਕਿ ਨਾਮ ਜਪਣ ਵਾਲੀ ਸੀ, ਬੰਦਗੀ ਕਰਨ ਵਾਲੀ ਸੀ, ਪਰਮਾਤਮਾ ਨੂੰ ਭਾਈ ਹੋਈ ਸੀ। ਉਹ ਇੱਕ ਆਇਆ, ਉਹਨੇ ਕਿਹਾ ਕਿ ਐ ਮਾਈ, ਤੂੰ ਸਾਡੇ ਤੇ ਹੱਸਦੀ ਕਿਉਂ ਪਈ ਹੈ? ਜਦੋਂ ਉਹਨੇ ਇੰਨੀ ਗੱਲ ਕੀਤੀ, ਉਹਨੇ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ। ਉਹ ਜਦੋਂ ਉੱਚੀ ਉੱਚੀ ਰੋਈ, ਉਹ ਫਿਰ ਪੁੱਛਦੇ, ਕਹਿੰਦੇ ਜੀ ਤੁਸੀਂ ਰੋਂਦੇ ਕਿਉਂ? ਤੇ ਰਾਬੀਆ ਨੇ ਅੱਗੋਂ ਕੋਈ ਗੱਲ ਕੀ, ਕਹਿੰਦੇ ਜੀ ਮੈਂ ਹੱਸਦੀ ਤੁਹਾਡੇ ਤੇ ਤਾਂ ਆ ਕਿਉਂਕਿ ਤੁਸੀਂ ਉਸ ਵਿਸ਼ੇ ਤੇ ਗੱਲ ਕਰਦੇ ਪਏ ਹੋ ਜਿਹੜਾ ਖਾਲੀ ਥਾਵਾਂ ਤੇ ਵੀ ਹੈ, ਖਾਲੀ ਥਾਵਾਂ ਤੇ ਵੀ ਹੈ, ਮੈਂ ਤਾਂ ਹੱਸਦੀ ਪਈ ਹਾਂ। ਉਹਨੇ ਕਿਹਾ ਜੀ ਫਿਰ ਤੁਸੀਂ ਰੋਂਦੇ ਕਿਉਂ ਪਏ ਹੋ? ਕਹਿੰਦੇ ਮੈਂ ਰੋਂਦੀ ਤਾਂ ਆ ਕਿਉਂਕਿ ਪਰਮਾਤਮਾ ਦੀ ਬੰਦਗੀ ਕਰਨ ਵਾਲਾ, ਪਰਮਾਤਮਾ ਦਾ ਨਾਮ ਜਪਣ ਵਾਲਾ ਕਦੇ ਇਸ ਬਹਿਸ ਵਿੱਚ ਪੈਂਦਾ ਹੀ ਨਹੀਂ ਹੈ, ਰੱਬ ਹੈ ਕਿ ਨਹੀਂ ਹੈ। ਉਹਦੀ ਤੇ ਤੜਪ ਇੱਥੇ ਖਲੋਤੀ ਹੁੰਦੀ ਕਿ ਮੈਨੂੰ ਪਿਆਰੇ ਦਾ ਜਿਹੜਾ ਆ ਨਿੱਘ ਏ, ਉਹਦਾ ਆਨੰਦ ਉਹ ਹਮੇਸ਼ਾ ਮਿਲਦਾ ਰਹੇ, ਮੈਂ ਉਸ ਨਿੱਘ ਵਿੱਚ, ਉਸ ਆਨੰਦ ਵਿੱਚ ਭਿੱਜਿਆ ਰਵਾਂ। ਆਹ ਤੇ ਵਿਹਲੇ ਲੋਕਾਂ ਦੇ ਕੰਮ ਨੇ, ਰੱਬ ਹੈ ਜਾਂ ਨਹੀਂ ਹੈ, ਜੇ ਹੈ ਕਿਵੇਂ ਹੈ, ਕਿਹੜੀਆਂ ਦਲੀਲਾਂ ਕਿਵੇਂ ਦੇਣੀਆਂ। ਇਹ ਕਹਿੰਦੇ ਇਹ ਉਹਨਾਂ ਮੂਰਖ ਲੋਕਾਂ ਦਾ ਕੰਮ ਆ ਜਿਨ੍ਹਾਂ ਨੂੰ ਰੱਬ ਬਾਰੇ ਪਤਾ ਨਹੀਂ। ਕਹਿੰਦੇ ਜੀ ਮੈਂ ਤਾਂ ਰੋਨੀ ਆ ਕਿਉਂਕਿ ਗੱਲਾਂ ਤਾਂ ਤੁਸੀਂ ਬਹੁਤ ਵੱਡੀਆਂ ਵੱਡੀਆਂ ਕਰਦੇ ਪਏ ਜੇ, ਪਰ ਤੁਹਾਨੂੰ ਰੱਬ ਨਹੀਂ ਦਿਸਦਾ ਪਿਆ ਜਿਹੜਾ ਤੁਹਾਡੇ ਅੰਦਰ ਵੀ ਬੈਠਾ ਤੇ ਬਾਹਰ ਵੀ ਬੈਠਾ। ਗੱਲਾਂ ਤੁਸੀਂ ਉਹਦੀਆਂ ਕਰਦੇ ਪਏ ਹੋ ਜਿਹਨੂੰ ਤੁਸੀਂ ਜਾਣਦੇ ਨਹੀਂ ਹੋ, ਤੇ ਦਲੀਲਾਂ ਤੁਸੀਂ ਉਹ ਦਿੰਦੇ ਪਏ ਹੋ ਕਿ ਗੱਲਾਂ ਨਾਲ ਹੀ ਰੱਬ ਥੱਲੇ ਲਾ ਲਿਆ ਆ। ਉਹਨਾਂ ਨੇ ਜਦੋਂ ਸੁਣਿਆ ਉਹ ਫਿਰ ਸ਼ਰਮਿੰਦੇ ਹੋਏ, ਉਹਨਾਂ ਮਾਫੀ ਮੰਗੀ, ਉਹਨਾਂ ਕਿਹਾ ਜੀ ਸਾਡੇ ਤੋਂ ਗਲਤੀ ਹੋ ਗਈ। ਰੱਬ ਨੇ ਇੱਕੋ ਗੱਲ ਕਹੀ, ਰੱਬ ਦੀ ਗੱਲ ਕਰਨੀ ਹੋਵੇ ਇਹ ਅੰਦਰ ਦੀ ਕਹਾਣੀ ਹੈ, ਬਾਹਰ ਨਹੀਂ ਛੇੜੀ ਜਾ ਸਕਦੀ। ਇਸ ਲਈ ਗੁਰੂ ਨਾਨਕ ਸਾਹਿਬ ਮਹਾਰਾਜ ਪਿਤਾ ਜੀ ਕਹਿੰਦੇ ਨੇ ਨਾ ਇੱਕ ਥਾਂ ਤੇ, ਸਾਹਿਬ ਜੀ ਕਹਿੰਦੇ ਸੁਣ ਵੱਡਾ ਆਖੈ ਸਭ ਕੋਏ, ਕੇ ਵੱਡ ਵੱਡਾ ਡੀਠਾ ਹੋਏ। ਮਹਾਰਾਜ ਜੀ ਕਹਿੰਦੇ ਸਾਰੇ ਸੁਣ ਸੁਣ ਕੇ ਕਹਿੰਦੇ ਪਰ ਰੱਬ ਵੱਡਾ ਵੱਡਾ, ਪਰ ਪਤਾ ਤੇ ਉਦੋਂ ਲੱਗੇਗਾ ਨਾ ਜਦੋਂ ਉਹਨੂੰ ਤੱਕਾਂਗੇ, ਜਦੋਂ ਉਹਨੂੰ ਜਾਣਾਂਗੇ। ਸਾਹਿਬ ਕਿਰਪਾ ਕਰਨ, ਮੇਰੇ ਤੁਹਾਡੇ ਤੇ ਤਰਸ ਹੋ ਜਾਏ, ਅਸੀਂ ਰੱਬ ਦੀਆਂ ਗੱਲਾਂ ਕਰਨ ਦੀ ਬਜਾਏ ਉਹਨੂੰ ਮਿਲਣਾ ਹੀ ਆਪਣੇ ਅੰਦਰ ਤੜਪ ਪੈਦਾ ਕਰ ਸਕੀਏ।